ਸੋ ਸਵਾਗਤ ਹੈ ਸਾਰੀ ਬਠਿੰਡੇ ਦੀ ਪ੍ਰੈਸ ਦਾ। ਮੇਰੇ ਨਾਲ ਸਾਡੇ ਸਤਿਕਾਰਯੋਗ ਭੁੱਚੋ ਮੰਡੀ ਦੇ ਵਿਧਾਇਕ ਹਲਕਾ ਅ, ਮਾਸਟਰ ਜਗਸੀਰ ਸਿੰਘ ਜੀ, ਸਾਡੇ ਬਠਿੰਡਾ ਸ਼ਹਿਰ ਦੇ ਪ੍ਰਧਾਨ ਆਮ ਆਦਮੀ ਪਾਰਟੀ ਸੁਰਿੰਦਰ ਬਿੱਟੂ ਜੀ, ਸਾਡੇ ਲੋਕ ਸਭਾ ਇੰਚਾਰਜ ਸ਼੍ਰੀ ਰਕੇਸ਼ ਪੁਰੀ ਜੀ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ ਭੱਲਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਬਠਿੰਡਾ ਦਿਹਾਤੀ। ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਸਾਰਿਆਂ ਨੂੰ। ਸਾਰਿਆਂ ਨੂੰ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਨਾਲ ਹੀ ਅੱਜ ਬੜੀ ਇੱਕ ਚਿੰਤਾ ਦਾ ਵਿਸ਼ਾ ਹੈ, ਬੇਹੱਦ ਦੁੱਖ ਵੀ ਹੈ ਕਿ ਮੈਂ ਉਸ ਨੂੰ ਗੈਰ ਸਮਾਜੀ ਅਨਸਰ ਹੀ ਕਹੂੰਗਾ, ਜਿਹੜਾ ਕਿ ਸਮੇਂ-ਸਮੇਂ ਤੇ ਬੇਤੁਕੀਆਂ ਗੱਲਾਂ ਸਾਡੇ ਪੰਜਾਬ ਬਾਰੇ, ਸਾਡੇ ਦੇਸ਼ ਬਾਰੇ ਉਹ ਕਰਦਾ ਹੈ। ਗੁਰਪਤਵੰਤ ਪੰਨੂ ਸਿੱਖਸ ਫॉर ਜਸਟਿਸ ਸੰਸਥਾ ਦਾ ਮੁਖੀ ਹੈ ਔਰ ਉਸ ਵੱਲੋਂ ਬੀਤੇ ਦਿਨੀਂ ਟਿੱਪਣੀ ਕੀਤੀ ਗਈ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਜੀ ਅੰਬੇਦਕਰ, ਜਿਨ੍ਹਾਂ ਨੇ ਸਾਡਾ ਸੰਵਿਧਾਨ ਰਚਿਆ ਔਰ ਜਿਨ੍ਹਾਂ ਦੇ ਰਚੇ ਹੋਏ ਸੰਵਿਧਾਨ ਦੇ ਨਾਲ ਸਾਡੇ ਦੇਸ਼ ਦਾ ਸਮੁੱਚਾ ਪ੍ਰਬੰਧ, ਸਮੁੱਚਾ ਢਾਂਚਾ ਬਾਖੂਬੀ ਚੱਲ ਰਿਹਾ ਹੈ, ਔਰ ਉਹਨਾਂ ਪ੍ਰਤੀ ਬਹੁਤ ਹੀ ਮੰਦਭਾਗੀ ਟਿੱਪਣੀ ਕੀਤੀ ਹੈ। ਔਰ ਨਾਲ ਹੀ ਉਹਨਾਂ ਨੇ ਕਿਹਾ ਕੱਲ੍ਹ ਨੂੰ ਭੀਮ ਰਾਓ ਅੰਬੇਦਕਰ ਜੀ ਜਨਮ ਦਿਹਾੜੇ ਤੇ, ਜੋ ਕਿ ਸਾਰੇ ਦੇਸ਼ ਦੇ ਵਿੱਚ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀ ਜ਼ਿੰਦਗੀ ਤੋਂ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲਦੀ ਹੈ, ਉਹਨਾਂ ਬਾਰੇ ਬੜੀ ਬੇਹੱਦ ਹੀ ਜਿਹੜੀ ਮਾੜੀ ਟਿੱਪਣੀ ਕੀਤੀ, ਨਾਲ ਹੀ ਕਿਹਾ ਕਿ ਅਸੀਂ ਉਹਨਾਂ ਦੇ ਕੱਲ੍ਹ ਨੂੰ ਬੁੱਤ ਤੋੜਾਂਗੇ। ਸੋ ਇਸ ਸੰਬੰਧ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਇਸ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ ਹੈ ਔਰ ਸਾਰੇ ਪੰਜਾਬ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਨੇ, ਸਾਡੇ ਸੰਗਠਨ ਦੇ ਆਗੂ ਸਾਹਿਬਾਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਕੱਲ੍ਹ ਨੂੰ ਇਹਨਾਂ ਬੁੱਤਾਂ ਦੀ ਰਾਖੀ ਆਮ ਆਦਮੀ ਪਾਰਟੀ ਦੇ ਵੱਖ-ਵੱਖ ਜਿਹੜੇ ਜ਼ਿੰਮੇਵਾਰ ਲੋਕ ਨੇ, ਉਹਨਾਂ ਨੂੰ ਪਾਰਟੀ ਵੱਲੋਂ ਸੌਂਪੀ ਜਾਊਗੀ। ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਵੀ ਸਤਿਕਾਰ ਕਰਦੇ ਹਾਂ, ਕੱਲ੍ਹ ਵੀ ਸਤਿਕਾਰ ਸਤਿਕਾਰ ਕਰਦੇ ਹਾਂ ਔਰ ਕਰਦੇ ਰਹਾਂਗੇ। ਇਸ ਕਰਕੇ ਅਸੀਂ ਉਹਨਾਂ ਦੇ ਜਿੱਥੇ ਜਿੱਥੇ ਬੁੱਤ ਲੱਗੇ, ਉਹਨਾਂ ਬੁੱਤਾਂ ਦੀ ਰਾਖੀ ਕਰਾਂਗੇ। ਔਰ ਨਾਲ ਹੀ ਡਾਕਟਰ ਭੀਮ ਰਾਓ ਜੀ ਅੰਬੇਦਕਰ, ਆਮ ਆਦਮੀ ਪਾਰਟੀ ਹਰੇਕ ਸਾਲ ਹੀ ਉਹਨਾਂ ਦਾ ਜਨਮ ਦਿਹਾੜਾ ਉਹਨਾਂ ਵੱਲੋਂ, ਸਾਡੇ ਵੱਲੋਂ ਮਨਾਇਆ ਜਾਂਦਾ ਹੈ। ਕੱਲ੍ਹ ਵੀ ਅਸੀਂ ਬਠਿੰਡੇ ਸਾਡੇ ਸੈਕਟਰੀਏਟ ਦੇ ਕੋਲ ਉੱਥੇ ਬੁੱਤ ਲੱਗਿਆ ਹੋਇਆ, ਉੱਥੇ ਇਕੱਠੇ ਵੀ ਹੋਵਾਂਗੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਾਂਗੇ। ਔਰ ਨਾਲ ਹੀ ਬੇਨਤੀ ਹੈ ਕਿ ਗੁਰਪਤਵੰਤ ਪੰਨੂ ਵੱਲੋਂ ਪਹਿਲਾਂ ਵੀ ਬੇਤੁਕੀਆਂ ਜਿਹੜੀਆਂ ਗੱਲਾਂ ਉਹ ਕੀਤੀਆਂ ਜਾਂਦੀਆਂ ਰਹੀਆਂ ਨੇ, ਕਿਉਂਕਿ ਉਸ ਨੂੰ ਮੈਂ ਕਿਹਾ ਗੈਰ ਸਮਾਜੀ ਅਨਸਰ ਹੈ ਔਰ ਸ- ਸਾਡੇ ਭਾਈਚਾਰੇ ਦੇ ਵਿੱਚ ਫਿੱਕ ਪਾਉਣਾ ਔਰ ਸਾਡੇ ਭਾਈਚਾਰੇ ਨੂੰ ਤੋੜਨ ਦੇ ਲਈ ਫਿਰਕੂ ਗੱਲਾਂ ਕਰਨੀਆਂ ਉਸ ਦੀ ਪੁਰਾਣੀ ਆਦਤ ਹੈ। ਪਰ ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਕਿ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ। ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਰਵਾਇਤੀ ਪਾਰਟੀਆਂ 'ਚ ਗੱਲਾਂ ਚੱਲ ਜਾਂਦੀਆਂ ਸੀ ਔਰ ਸਾਨੂੰ ਇਸ ਗੱਲ ਦਾ ਫਖਰ ਵੀ ਹੈ, ਗਰਵ ਵੀ ਹੈ ਵੀ ਜਿਸ ਵੀ ਮਾੜੇ ਅਨਸਰ ਨੇ ਕਿਸੇ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ, ਤਾਂ ਆਮ ਆਦਮੀ ਪਾਰਟੀ ਨੇ ਉਸ ਮਾੜੇ ਅਨਸਰ ਨੂੰ ਉਸੇ ਲਹਿਜੇ ਦੇ ਵਿੱਚ ਜਵਾਬ ਦਿੱਤਾ ਹੈ। ਜਿੰਨੀਆਂ ਵੀ ਮੰਦਭਾਗੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ ਨੇ, ਸਾਰੀਆਂ ਘਟਨਾਵਾਂ ਨੂੰ ਆਮ ਆਦਮੀ ਪਾਰਟੀ ਨੇ ਟਰੇਸ ਕਰਕੇ ਜਿਹੜੇ ਜ਼ਿੰਮੇਵਾਰ ਲੋਕ ਆ, ਮਾੜੇ ਅਨਸਰ ਆ, ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਨੇ ਤੇ ਉਹਨਾਂ ਦਾ ਜਿਹੜਾ ਨਕਾਬ ਆ ਉਹ ਲਾਹ ਕੇ ਤੇ ਲੋਕਾਂ ਦੇ ਸਾਹਮਣੇ ਪੇਸ਼ ਵੀ ਕੀਤਾ ਵੀ ਇਹ ਉਹ ਲੋਕ ਸੀ। ਪਹਿਲਾਂ ਰਵਾਇਤੀ ਪਾਰਟੀਆਂ ਚੱਲ ਜਾਂਦਾ ਸੀ, ਕ੍ਰਾਈਮ ਕਰਦੇ ਸੀ ਤੇ ਲੁਕ ਜਾਂਦੇ ਸੀ, ਪਰ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਅਸੀਂ ਤਾਂ ਜੇ ਕੋਈ ਸਾਡਾ ਆਪ ਦਾ ਵੀ ਗਲਤ ਕੰਮ ਕਰਦਾ ਸੀ, ਉਸ ਨੂੰ ਵੀ ਨਹੀਂ ਬਖਸ਼ਦੀ ਸਾਡੀ ਪਾਰਟੀ। ਸੋ ਪੰਨੂ ਨੂੰ ਕਹਿੰਦੇ ਆ ਵੀ ਆਪਣੀਆਂ ਬੇਤੁਕੀਆਂ ਗੱਲਾਂ ਤੋਂ ਬਾਜ ਆ ਜਾ, ਨਹੀਂ ਆਮ ਆਦਮੀ ਪਾਰਟੀ ਤੈਨੂੰ ਜ਼ਰੂਰ ਸਬਕ ਸਿਖਾਊਗੀ। ਔਰ ਮੈਂ ਉਹ ਇਹ ਵੀ ਕਹਿਣਾ, ਨਾ ਉਹ ਆਪਦੇ ਦੇਖਣ ਦੇ ਚਿਹਰੇ ਤੋਂ ਨਾ ਉਹ ਸਿੱਖ ਲੱਗਦਾ, ਨਾ ਹਿੰਦੂ ਲੱਗਦਾ, ਪਤਾ ਨਹੀਂ ਕੀ ਹੈ ਕੀ ਨਹੀਂ। ਸੱਤਰ ਪਝੱਤਰ ਸਾਲ ਦੀ ਉਹਦੀ ਉਮਰ ਹੈ। ਜੇ ਉਹਨੂੰ ਇੰਨਾ ਹੀ ਪੰਜਾਬ ਪ੍ਰਤੀ ਹੇਜ ਹੈ ਤਾਂ ਉਹਨੂੰ ਬੇਨਤੀ ਕਰਦੇ ਵੀ ਆ ਜਾ ਪੰਜਾਬ ਦੀ ਧਰਤੀ ਤੇ, ਆ ਕੇ ਇਸ ਤਰ੍ਹਾਂ ਦੀ ਜਿਹੜੀ ਬੇਤੁਕੀ ਬਿਆਨਬਾਜ਼ੀ ਕਰ, ਕਿਉਂਕਿ ਉੱਥੇ ਬੈਠਾ ਲੋਕਾਂ ਨੂੰ ਮਿਸਗਾਈਡ ਕਰਨਾ, ਗੁੰਮਰਾਹ ਕਰਨਾ ਪੁਰਾਣੀ ਆਦਤ ਹੈ। ਸੋ ਅਸੀਂ ਹਮੇਸ਼ਾ, ਸਾਡੀ ਸੋਚ ਹੈ ਜਿਹੜੀ ਪੰਜਾਬ ਪੱਖੀ ਹੈ, ਸਾਡੀ ਗੁਰੂਆਂ, ਪੀਰਾਂ, ਪੈਗੰਬਰਾਂ, ਦੇਸ਼ ਭਗਤਾਂ ਦੀ ਧਰਤੀ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ ਔਰ ਗੁਰੂ ਦੀ ਬਾਣੀ ਵੀ ਸਾਨੂੰ ਹੱਕ, ਸੱਚ ਤੇ ਇਨਸਾਫ ਦੀ ਗੱਲ ਕਰਨ ਦੇ ਲਈ ਸਾਨੂੰ ਸਿੱਖਿਆ ਦਿੰਦੀ ਹੈ। ਸਾਡਾ ਜਿਹੜਾ ਅ, ਸੰਵਿਧਾਨ ਹੈ, ਉਹ ਵੀ ਸਾਨੂੰ ਹੱਕ, ਸੱਚ ਤੇ ਇਨਸਾਫ ਦੀ ਗੱਲ ਕਰਨ ਦੇ ਲਈ ਸਾਡੇ ਸ- ਸਮੁੱਚੇ ਢਾਂਚੇ ਨੂੰ ਚਲਾਉਂਦਾ। ਸੋ ਸਾਡਾ ਦੇਸ਼ ਵਧੀਆ ਵਸ ਰਿਹਾ ਹੈ, ਸਾਡਾ ਪੰਜਾਬ ਘੁੱਗ ਵਸ ਰਿਹਾ ਹੈ। ਇਸ ਤਰ੍ਹਾਂ ਦੇ ਮਾੜੇ ਲੋਕਾਂ ਨੂੰ ਮਾੜੀਆਂ ਟਿੱਪਣੀਆਂ ਕਰਕੇ ਸਾਡੇ ਜਿਹੜੇ ਕੋਈ ਦੇਸ਼ ਭਗਤ ਹੈ, ਜਿਹੜੇ ਸਾਡੇ ਮਹਾਨ ਲੋਕ ਹੈ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਪ੍ਰਤੀ ਅਪਮਾਨਜਨਕ ਟਿੱਪਣੀਆਂ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਗੱਲ ਕਰ ਲਈਏ, ਉਹ ਕਿਸੇ ਇੱਕ ਜਾਤ ਦੇ ਵਿਅਕਤੀ ਨਹੀਂ ਕਹਿ ਸਕਦੇ। ਉਹ ਸਾਡੇ ਦੇਸ਼ ਦਾ ਸਰਮਾਇਆ, ਉਹ ਸਾਡੇ ਸਾਰਿਆਂ ਦਾ ਸਾਂਝਾ ਸਰਮਾਇਆ। ਉਹਨਾਂ ਨੇ ਕਿੱਡੀ ਵੱਡੀ ਕੁਰਬਾਨੀ, ਅੰਬੇਦਕਰ ਜੀ ਸਾਹਿਬ ਦੀ ਜਿਹੜੀ ਜ਼ਿੰਦਗੀ ਹੈ, ਉਹਨਾਂ ਦੀ ਜ਼ਿੰਦਗੀ ਨੂੰ ਜੇ ਦੇਖਦੇ ਆ ਤਾਂ ਹਰ ਵਿਅਕਤੀ ਨੂੰ ਇੱਕ ਨਵੀਂ ਸੇਧ ਤੇ ਨਵੀਂ ਪ੍ਰੇਰਣਾ ਮਿਲਦੀ ਹੈ ਔਰ ਉਹਨਾਂ ਦੀ ਜ਼ਿੰਦਗੀ ਤੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਅਸੀਂ ਅੱਜ ਵੀ ਸਿੱਖ ਸਕਦੇ ਹਾਂ, ਆਉਣ ਵਾਲੇ ਪੰਜ ਸੌ ਸਾਲਾਂ ਨੂੰ, ਆਉਣ ਵਾਲੇ ਹਜ਼ਾਰ ਸਾਲ ਨੂੰ ਵੀ ਸਾਡੇ ਜਿਹੜੇ ਬੱਚੇ ਨੇ, ਉਹਨਾਂ ਦੀ ਜ਼ਿੰਦਗੀ ਤੋਂ ਬਹੁਤ ਵੱਡੀ ਮਹਾਨ ਸੇਧ ਲੈ ਸਕਦੇ ਆ। ਇਸ ਕਰਕੇ ਉਹ ਸਾਡੇ ਸਤਿਕਾਰਯੋਗ ਹੈ ਤੇ ਉਹਨਾਂ ਦੀਆਂ ਸਿੱਖਿਆਵਾਂ ਜਿਹੜੀਆਂ ਸਾਡੇ ਲਈ ਮਹਾਨ ਹੈ, ਸਾਡੇ ਲਈ ਪ੍ਰੇਰਨਾ ਸਰੋਤ ਹੈ ਤੇ ਉਹਨਾਂ ਦਾ ਸਤਿਕਾਰ ਕਰਨਾ, ਉਹਨਾਂ ਦੀਆਂ ਸਿੱਖਿਆਵਾਂ ਤੋਂ ਸੇਧ ਲੈਣਾ ਸਾਡੇ ਸਾਰਿਆਂ ਦੀ ਸਾਂਝੀ ਡਿਊਟੀ ਹੈ।
ਇਹ ਰਾਜਨੀਤਿਕ ਆਗੂ ਨਿਗਰਾਨੀ ਕਰਨਗੇ ਕਿ ਕੋਈ ਸੁਰੱਖਿਆ ਏਜੰਸੀਆਂ ਕਰਨਗੀਆਂ?
ਨਹੀਂ, ਅਸੀਂ ਬਤੌਰ, ਅਸੀਂ ਤਾਂ ਪਹਿਲਾਂ ਸਮਾਜ ਦਾ ਹਿੱਸਾ ਸੀ, ਅਸੀਂ ਪੰਜਾਬੀ ਹਾਂ, ਅਸੀਂ ਇਸ ਇਸ ਦੇਸ਼ ਦੇ ਨਾਗਰਿਕ ਹਾਂ। ਪਾਰਟੀ ਤੌਰ ਤੇ ਵੀ ਅਸੀਂ ਹਰੇਕ ਸਾਲ ਹੀ ਅਸੀਂ ਭੀ- ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜਾ ਇੱਥੇ ਮਨਾਉਂਦੇ ਆ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ। ਅਸੀਂ ਕੱਲ੍ਹ ਨੂੰ ਇੱਥੇ ਇਕੱਠੇ ਹੋ ਕੇ ਉਹਨਾਂ ਨੂੰ ਸਤਿਕਾਰ, ਸ਼ਰਧਾ ਭੇਟ ਕਰਾਂਗੇ ਔਰ ਨਾਲ ਦੀ ਨਾਲ ਕੋਈ ਮਾੜਾ ਅਨਸਰ, ਕਈ ਵਾਰੀ ਗੱਲ ਬਹੁਤ ਵੱਡੀ ਬਣ ਜਾਂਦੀ ਹੈ ਇਹ। ਛੋਟੀ ਜਿਹੀ ਗੱਲ ਪਿੱਛੇ ਆਪਣੇ ਅੰਮ੍ਰਿਤਸਰ 'ਚ ਘਟਨਾ ਜਾ ਹੋ ਗਈ ਸੀਗੀ ਤੇ ਕਿੱਡੀ ਵੱਡੀ ਗੱਲ ਬਣ ਗਈ। ਅਸੀਂ ਕਹਿੰਦੇ ਵੀ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਕੋਈ ਨਾ ਹੋਵੇ, ਜਿਸ ਦੇ ਨਾਲ ਸਾਡਾ ਸਮੁੱਚਾ ਜਿਹੜਾ ਢਾਂਚਾ, ਉਸ ਦੇ ਵਿੱਚ ਪ੍ਰਸ਼ਾਸਨ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਇਸ ਕਰਕੇ ਅਸੀਂ ਸਾਰੇ ਬੁੱਤਾਂ ਦੀ ਸਤਿਕਾਰ ਸਹਿਤ ਕੱਲ੍ਹ ਨੂੰ ਇੱਥੇ ਰਾਖੀ ਵੀ ਕਰਾਂਗੇ।